ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਅਗਰ ਵੀ ਤੁਸੀਂ A T M ਦੇ ਵਿੱਚੋਂ ਪੈਸੇ ਕਢਾਉਣ ਜਾਂਦੇ ਹੋ ਤਾਂ ਇਹ ਖਬਰ ਤੁਹਾਡੇ ਵਾਸਤੇ ਦੇਖਣਾ ਬਹੁਤ ਜ਼ਰੂਰੀ ਹੈ। ਜੀ ਹਾਂ, ਪੰਜਾਬ ਦਾ ਇੱਕ ਐਸਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਬਜ਼ੁਰਗ ਔਰਤ ਜਦੋਂ A T M ਦੇ ਵਿੱਚ ਪੈਸੇ ਕਢਾਉਣ ਜਾਂਦੀ ਹੈ ਤਾਂ ਇੱਕ ਹਸਬੈਂਡ ਵਾਈਫ ਆਉਂਦੇ ਨੇ A T M ਦੇ ਅੰਦਰ ਤੇ ਉਸ ਬਜ਼ੁਰਗ ਔਰਤ ਦਾ ਜਿਹੜਾ A T M card ਜਿਹੜਾ ਚੇਂਜ ਕਰ ਲਿੱਤਾ ਜਾਂਦਾ ਹੈ ਤੇ ਬਾਹਰ ਹੀ ਖੜੇ ਇੱਕ ਵਿਅਕਤੀ ਵੱਲੋਂ ਇਸ ਪੂਰੀ ਘਟਨਾ ਨੂੰ ਵੇਖਿਆ ਜਾਂਦਾ ਹੈ ਤੇ ਜਦੋਂ ਅੰਦਰ ਜਿਹੜੇ ਮੀਆਂ ਬੀਬੀ ਜਿਹੜੇ ਹੁੰਦੇ ਨੇ ਉਹ ਜਦੋਂ A T M ਬਦਲ ਕੇ ਬਾਹਰ ਨਿਕਲਦੇ ਨੇ ਤਾਂ ਉਹਨਾਂ ਨੂੰ ਜਿਹੜਾ ਕਾਬੂ ਕਰ ਲਿੱਤਾ ਜਾਂਦਾ ਹੈ। ਫਿਲਹਾਲ ਜਿਹੜੀ ਆ ਔਰਤ ਜਿਹੜੀ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਤਾਂ ਇੱਕ ਜਿਹੜਾ ਅ, ਨੌਜਵਾਨ ਸੀਗਾ ਉਹਨੂੰ ਜਿਹੜਾ ਕਾਬੂ ਕਰ ਲਿੱਤਾ ਜਾਂਦਾ ਹੈ ਔਰ ਵੱਡੀ ਜਿਹੜੀ ਹੈ ਠੱਗੀ ਜਿਹੜੀ ਆ ਉਹ ਅ, ਉਸ ਬਜ਼ੁਰਗ ਦੇ ਨਾਲ ਅਤੇ ਕਈ ਜਿਹੜੀਆਂ ਔਰਤਾਂ ਦੇ ਨਾਲ, ਕਈ ਲੋਕਾਂ ਦੇ ਨਾਲ ਵੀ ਇਹ ਲੋਕ ਠੱਗੀਆਂ ਕਰਦੇ ਨੇ। ਪਿੰਨ ਜਿਹੜਾ ਹੈਗਾ ਉਹ ਚੋਰੀ ਛਿਪੇ ਬੈਕ ਸਾਈਡ ਤੇ ਹੋ ਕੇ ਦੇਖ ਲੈਂਦੇ ਨੇ ਔਰ ਉਸ ਤੋਂ ਬਾਅਦ ਜਦੋਂ ਅ, ਜਿਹਦਾ ਆਈ- ਜਿਹਦਾ ਕਾਰਡ ਹੁੰਦਾ ਹੈ, ਜਦੋਂ A T M ਚੋਂ ਬਾਹਰ ਜਾਂਦਾ ਹੈ ਤਾਂ ਉਹਦਾ ਪਿੰਨ ਲਗਾ ਕੇ ਸਾਰੇ ਪੈਸੇ ਜਿਹੜੇ ਉਹਦੇ ਖਾਤੇ ਦੇ ਵਿੱਚੋਂ ਕਢਾ ਲਿੱਤੇ ਜਾਂਦੇ ਨੇ ਤੇ ਇਸ ਕਾਰਨ ਜਿਹੜੀ ਵੱਡੀ ਠੱਗੀ ਜਿਹੜੀ ਆ ਇਹਨਾਂ ਚੋਰਾਂ ਵੱਲੋਂ ਜਿਹੜੀ ਕੀਤੀ ਜਾਂਦੀ ਹੈ। police ਵੱਲੋਂ ਇਹਨਾਂ ਨੂੰ ਕਾਬੂ ਕਰਕੇ ਜਿਹੜੀ ਅਗਲੀ ਜਿਹੜੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਉਹਨਾਂ ਨੇ ਨਹੀਂ ਹੈ ਭਾਈ, ਉਹ ਭੱਜ ਗਏ ਹੋਏ ਆ।
ਜੇ ਤੂੰ ਛੁੱਟਣਾ ਉਹ ਬੰਦੇ ਬੁਲਾ।
ਰਹਿਣਾ ਕਿੱਥੇ ਆ ਤੂੰ ਉਦਾਂ?
ਭਾਈ ਮੈਂ ਡਾਬਾ ਰੋਡ ਤੇ ਜੀ।
ਫੇ ਇੱਥੇ ਹੀ ਕਰਨਾ ਆ?
ਡਾਬਾ ਰੋਡ ਤੇ ਨਾਲ ਮੁੰਡਾ ਕੁੜੀ ਸੀਗੇ ਭਾਜੀ।
ਹਾਂ, ਕਿੰਨੇ
ਕਲੋਨੀ ਤੇਰੀ?
ਡਾਬਾ ਰੋਡ ਤੇ ਦੋ ਜਣੇ ਜੀ।
ਜਣੇ ਸੀਗੇ ਤੇਰੇ ਨਾਲ? ਮਤਲਬ ਇੱਥੇ ਕੀ ਕਰਨਾ ਸੀ, ਇੱਥੇ ਕੀ ਕਰਨਾ ਗਿਆ ਸੀ ਇਹ?
ਬਸ ਉਹਨਾਂ ਦੇ ਨਾਲ ਆ ਗਿਆ ਭਾਜੀ, ਇੱਕ ਮੌਕਾ ਦਵਾ ਦਿਓ ਜੀ।
ਨਹੀਂ ਨਹੀਂ, ਕਾਹਦਾ ਕਾਹਦੇ ਉਹਨਾਂ ਨੂੰ ਬੁਲਾ ਤੇ ਇਹਨਾਂ ਨੂੰ ਬੁਲਾ।
ਉਹਨਾਂ ਨੂੰ ਬੁਲਾਓ ਨਾ ਯਾਰ, ਉਹਨਾਂ ਨੂੰ ਵੀ ਬੁਲਾਓ।
ਭਾਜੀ ਉਹਨਾਂ ਨੇ ਨਹੀਂ ਆਣਾ।
ਅੱਜ ਤੂੰ ਆ ਇੱਕ ਲੇਡੀ ਸੇ ਕਿਤਾ, ਕੱਲ ਹੋਰ ਹਮਲਾ ਕਰੂੰਗਾ ਕਿਤੇ ਤੇ।
ਨਹੀਂ ਕਰੂੰਗਾ ਭਾਜੀ,
ਨਹੀਂ, ਬੁਲਾਓ ਉਹਨਾਂ ਨੂੰ ਵੀ ਜਿਹੜੇ ਨਾਲ ਸੀਗੇ ਇਹਨਾਂ ਦੇ।
ਹੈ ਬੁਲਾ ਬੁਲਾ ਕੇ ਆ।
ਤਾਂ ਛੱਡਣਾ ਤੈਨੂੰ ਇਹਨਾਂ ਨੇ।
ਨਹੀਂ ਕਰਦਾ ਭਾਜੀ।
ਕਿੰਨੇ ਕਿੰਨੇ ਕ ਬੰਦੇ ਦੇ ਕਿੰਨਾ ਕਿੱਥੇ ਤੱਕ ਗੱਲ ਹੈ ਜੇ ਕਿੰਨੇ ਬੰਦੇ ਕਾਬੂ ਕਰ ਲਏ?
ਨਹੀਂ, ਮੈਂ ਨਹੀਂ ਕੀਤਾ ਜੀ ਭਾਈ, ਉਹ ਦੋ ਬੰਦੇ ਹੈਗੇ ਆ ਜੀ, ਉਹ ਕਰਦੇ ਆ।
ਬੁਲਾ ਉਹਨਾਂ ਨੂੰ।
ਦੇਖੋ ਏਟੀਐਮ ਕਿੱਥੋਂ ਆਇਆ?
ਮੈਂ ਉਹ ਦੋ ਏਟੀਐਮ ਉਹਨਾਂ ਨੇ ਮੈਨੂੰ ਫੜਾਏ ਸੀ ਜੀ।
ਹਾਂ,
ਹਾਂ ਬਸ ਭਾਜੀ।
ਦੋ ਏਟੀਐਮ ਫੜਾਏ ਤੈਨੂੰ, ਮਤਲਬ ਹੁਣ ਤੂੰ ਕੁਛ ਨਹੀਂ ਹੈਗਾ।
ਹਾਂ ਹਾਂ। ਨਹੀਂ ਭਾਜੀ ਯਾਰ, ਉਹ ਮੇਰਾ ਪਰਸ ਸੀਗਾ ਡਾਬਾ ਰੋਡ ਦਾ ਜੀ।
ਰਹਿਣਾ ਕਿੱਥੇ ਆਦਾ? ਐਡਰੈਸ ਤੇਰਾ ਕਿੱਥੇ ਪ੍ਰੋਪਰ? ਡਾਬਾ ਰੋਡ ਕਿੱਥੇ ਕਰਕੇ?
ਡਾਬਾ ਰੋਡ ਜੀ, ਆਓ ਕਬੀਰ ਨਗਰ ਤੋਂ ਪਾਰ।
ਹੂੰ
ਹਾਂਜੀ ਉੱਥੇ ਜੀ।
ਕਿੰਨੇ ਜਾਣੇ ਹੋ?
ਮੈਂ ਇਕੱਲਾ ਜੀ, ਉਹ ਦੋ ਬੰਦੇ ਦਾ ਮੈਂ ਭਾਜੀ ਉਹ ਭੱਜ ਗਏ।
ਤੈਨੂੰ ਜਾਣਦੇ ਨਹੀਂ ਹੈਗੇ?
ਉਹ ਪਈ ਭਾਜੀ।
ਤੂੰ ਕਿਵੇਂ ਆ ਗਿਆ ਉਹ ਜਾਣ ਪਛਾਣ ਤੋਂ ਬਗੈਰ ਕਿਵੇਂ?
ਉਹ ਕੱਲ੍ਹ ਤੋਂ ਉਹਨਾਂ ਨੂੰ ਜਾਣਿਆ ਜੀ, ਕੱਲ੍ਹ ਤੋਂ ਮਿਲਿਆ ਸੀ।
ਹੈਂ? ਕਿਉਂ ਨਸ਼ੇ ਕਰਦੇ ਬਰਾਬਰ?
ਹਾਂਜੀ।
ਕੀ ਚਿੱਟਾ ਪੈਣਾ?
ਹਾਂਜੀ ਭਾਜੀ।
ਕਾਹਦਾ ਨਸ਼ਾ ਕਰਦਾ?
ਚਿੱਟੇ ਦਾ, ਚਿੱਟੇ ਦਾ ਜੀ।
ਚਿੱਟਾ ਨਸ਼ਾ ਕਰਦਾ। ਅੱਛਾ, ਡਾਬੇ ਰੋਡ ਤੋਂ ਇੱਥੇ ਵਾਰਦਾਤ ਕਰਨ ਆ ਗਿਆ ਤੂੰ? ਹੈਂ?
ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈਗੀ ਕੁਛ ਨਹੀਂ ਕਰਦੀ ਪਈ ਹੈ। ਇਹੋ ਜਿਹੀਆਂ ਚੋਰੀਆਂ ਡਕੈਤੀਆਂ ਹੋ ਰਹੀਆਂ ਨੇ ਜਿਹੜੀਆਂ ਅੱਜ ਤੱਕ ਕਦੇ ਨਹੀਂ ਹੋਈਆਂ, ਜਿਹੜੀਆਂ ਇਹੋ ਜਿਹੀ ਪਬਲਿਕ ਪੈਲੇਸ ਦੇ ਉੱਤੇ ਇਹੋ ਜਿਹਾ ਕੰਮ ਹੋ ਰਹੇ ਨੇ।
ਹੂੰ ਪਰ ਮਾਮਲਾ ਕੀ ਹੋਇਆ ਭਾਈ ਇੱਥੇ?
ਮਾਮਲਾ, ਇੱਕ ਜਨਾਨੀ ਵਿਚਾਰੀ ਅੰਦਰ ਗਈ ਹੈ, ਮੈਂ ਬਾਹਰ ਖੜਾ ਹੋਇਆ, ਠੀਕ ਹੈ, ਮੈਂ ਆਪਣੇ ਪੈਸੇ ਗਿਣਦਾ ਪਿਆ।
ਹੂੰ
ਇੱਕ ਬੰਦਾ, ਇੱਕ ਜਨਾਨੀ ਆਇਆ, ਜਾ ਕੇ ਨਾ ਉਸ ਵਿਚਾਰੀ ਦਾ ATM ਕਾਰਡ ਬਦਲ ਲਿਆ। ਮੈਂ ਇੱਥੋਂ ਬਾਹਰੋਂ ਦੇਖਦਾ ਪਿਆ ਉਹਨਾਂ ਨੂੰ ਵੀ ਕਿ ਇਹਨਾਂ ਨੇ ਕੀ ਕੀਤਾ ਹੈ, ਠੀਕ ਹੈ।
ਹੂੰ
ਜਦੋਂ ਮੈਂ ਉਹਨਾਂ ਨੂੰ ਬੋਲਿਆ ਤਾਂ ਉਹ ਭੱਜਣ ਲੱਗੇ, ਠੀਕ ਹੈ।
ਹੂੰ ਇਹ ਕਿੰਨ ਇਹ ਕਿੰਨੇ ਜਾਣੇ ਸੀਗੇ?
ਤੇ ਜਦ- ਇਹ ਜੀ ਤਿੰਨ ਜਣੇ ਸੀ, ਇੱਕ ਮੋਟਰਸਾਈਕਲ ਦੇ ਬਾਹਰ ਖੜਾ ਸੀਗਾ ਤੇ ਇੱਕ ਇਹਦੇ ਨਾਲ ਜਨਾਨੀ ਸੀ।
ਹੂੰ ਹੂੰ ਮਤਲਬ ਪੈਸੇ ਲੈ ਕੇ ਅ, ਫਰਾਰ ਹੋ ਗਏ ਸੀਗੇ, ਫੜ ਲਏ ਮੌਕੇ ਤੇ ਫੜ ਲਿਆ ਉਹਨਾਂ ਨੂੰ?
ਸਾਰੇ ਫ- ਪੈਸੇ ਲੈ ਕੇ ਫਰਾਰ ਕੀ, ATM ਕਾਰਡ ਬਦਲ ਕੇ ਨਾ ਉਹ ਕਰਨ ਲੱਗੇ ਸੀ ਇੱਕ, ਠੀਕ ਹੈ, ਆਪਦੀ।
ਹੂੰ ਮਤਲਬ ਇੱਥੇ ਕੋਈ ਬੈਂਕ ਦਾ ਐਚਡੀ ਇੱਥੇ ਬੈਂਕ ਹੈ, ਕੋਈ ਗਾਰਡ ਗੂੜ ਨਹੀਂ ਹੁੰਦਾ ਇੱਥੇ?
ਭਾਈ, ਗਾਰਡ ਹੁੰਦੇ ਨੇ, ਗਾਰਡ ਸਿਰਫ ਅੰਦਰ ਬੈਠੇ ਸੀ, ਬਾਹਰ ਕੋਈ ਨਹੀਂ ਖੜਾ ਸੀ, ਠੀਕ ਹੈ।
ਹਾਂ।
ਜਦ ਕਿ ਮੈਂ ਜਾ ਕੇ ਆਪ ਭੱਜ ਕੇ ਫੜਿਆ। ਕੋਈ ਇਹਨਾਂ ਦੀ ਇਹੋ ਜੀ ਕੋਈ ਇਹੋ ਜਿਹੀ ਸਿਚੁਏਸ਼ਨ ਨਹੀਂ ਹੈਗੀ ਜਿਹੜੀ ਕੋਈ ਇਹੋ ਜਿਹੇ ਮੁੱਦੇ ਦੇ ਉੱਤੇ ਕੰਮ ਕਰ ਸਕੇ।
ਹੂੰ
ATM ਚੇਂਜ ਕਰਨ ਨੂੰ ਕਹਿੰਦਾ ਸੀ ਇਹ।
ਅੱਛਾ ਜੀ।
ਪੜਤਾਲ ਕਰ ਰਹੇ ਆ, ਜੋ ਵੀ ਸੂਰਤ ਹੋਈ ਵੇਚ ਕਰ ਰਹੇ।
ਅੱਛਾ ਜੀ। ਮਤਲਬ ਹੈ ਕਿੰਨੇ ਜਾਣੇ ਤੁਹਾਨੂੰ ਤਾਂ ਦੱਸਿਆ ਪਤਾ ਲੱਗਿਆ ਸਰ?
ਪਤਾ ਨਹੀਂ, ਸਾਡੇ ਕੋਲ ਤਾਂ ਇਕੱਲਾ ਹੀ ਹੈ, ਇਹ ਤੋਂ ਵੈਰੀਫਾਈ ਕਰਾਂਗੇ।
ਮਤਲਬ ਇਹ ਬੈਂਕ ਦੇ ਵਿੱਚ ATM 'ਚ ਵੜਿਆ ਕਿ ਬੈਂਕ ਦੇ ਵਿੱਚ ਵੜਿਆ ਤਕਰੀਬਨ ਇਹ?
ਪਤਾ ਨਹੀਂ, ਮੈਂ ਤਾਂ ਉਹਨੂੰ ਬੈਂਕ ਬਿਲਡਿੰਗ 'ਚ ਬੁਲਾਇਆ ਗਿਆ ਵੀ ਇਹ ਇਦਾਂ ਕਰਦਾ ਸੀ।
ਅੱਛਾ। ਤੁਹਾਨੂੰ ਫੋਨ ਕਿਹਦੇ ਵੱਲੋਂ ਗਿਆ, ਬੈਂਕ ਮੈਨੇਜਰ ਵੱਲੋਂ ਗਿਆ?
ਬੈਂਕ ਮੈਨੇਜਰ ਨੂੰ।
ਠੀਕ ਹੈ ਸਰ, ਧੰਨਵਾਦ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ Sher E Punjab News ਚੈਨਲ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਔਰ ਖਾਸ ਕਰਕੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News ਚੈਨਲ।